आपकी वर्दी सर आपकी शान है। मैं आके आपकी वर्दी फाड़ दूं, पगड़ी मेरी शान है, क्या हो भेज रहा है बताओ।
ये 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 कानून कानून ना तो हम हाथ में लेंगे ना कोई भी नहीं।
ਪੁਲਿਸ ਵਾਲੇ ਨੇ ਸਿੱਖ ਨੌਜਵਾਨ ਨੂੰ ਮਾਰਿਆ ਥੱਪੜ। ਧੱਕਾ ਮੁੱਕੀ ਦੇ ਚੱਲਦੇ ਨੌਜਵਾਨ ਦੀ ਉਤਰੀ ਦਸਤਾਰ। ਘਟਨਾ ਤੋਂ ਬਾਅਦ ਹੋਇਆ ਜ਼ਬਰਦਸਤ ਹੰਗਾਮਾ।
ਉਹ ਇਹਦੀ ਪੱਗ ਤੇ ਸਿੱਧਾ ਅਟੈਕ ਕਰਦੇ, ਇਹਦੀ ਪੱਗ ਡਿੱਗ ਪੈਂਦੀ। ਉਸ ਤੋਂ ਬਾਅਦ ਵੀ ਜੋ ਥੱਪੜ ਮਾਰਨੋਂ ਬੰਦ ਨਹੀਂ ਕਰਾ, ਜਿਹਦੀ ਵੀਡੀਓਗ੍ਰਾਫੀ ਹੈ, ਉਸ ਤੋਂ ਬਾਅਦ ਪੁਲਿਸ ਸਾਨੂੰ ਤਾਂ ਲੈ ਆਉਂਦੀ ਇੱਥੇ, ਪਰ ਜਿਹੜੇ ਉਹ ਵੀਜੇ ਵਾਲੇ ਉਹਨਾਂ ਨੂੰ ਨਹੀਂ ਲਿਆਉਂਦੇ, ਉਹ ਆਪਦੀਆਂ ਗੱਡੀਆਂ ਤੇ ਆਉਂਦੇ ਚੜ੍ਹ ਕੇ।
ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਮੌਕੇ ਤੇ ਹੰਗਾਮਾ ਹੋ ਰਿਹਾ ਹੈ। ਇਸ ਹੰਗਾਮੇ ਦੌਰਾਨ ਹੀ ਇਹ ਪੁਲਿਸ ਮੁਲਾਜ਼ਮ ਆਪੇ ਤੋਂ ਬਾਹਰ ਹੋਇਆ ਦਿਖਾਈ ਦਿੱਤਾ ਹੈ। ਗੁੱਸੇ 'ਚ ਪੁਲਿਸ ਮੁਲਾਜ਼ਮ ਧੱਕਾ ਮੁੱਕੀ ਤੇ ਉਤਰ ਆਇਆ ਤੇ ਦੇਖਦੇ ਹੀ ਦੇਖਦੇ ਮੁਲਾਜ਼ਮ ਨੇ ਸਿੱਖ ਨੌਜਵਾਨ ਦੇ ਥੱਪੜ ਜੜ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਇਸ ਪੁਲਿਸ ਮੁਲਾਜ਼ਮ ਵੱਲੋਂ ਮਾਰੇ ਥੱਪੜ ਕਾਰਨ ਸਿੱਖ ਨੌਜਵਾਨ ਦੀ ਦਸਤਾਰ ਉਤਰੀ ਹੈ। ਇਸ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਮੌਕੇ ਤੇ ਭਾਰੀ ਹੰਗਾਮਾ ਹੋ ਗਿਆ। ਵੱਡੀ ਗਿਣਤੀ 'ਚ ਲੋਕ ਮੌਕੇ ਤੇ ਇਕੱਠੇ ਹੋ ਗਏ, ਜਿਨ੍ਹਾਂ ਵੱਲੋਂ ਪੁਲਿਸ ਦੀ ਇਸ ਕਾਰਵਾਈ ਦਾ ਜੰਮ ਕੇ ਵਿਰੋਧ ਕੀਤਾ ਗਿਆ। ਆਖਰ ਵਿਵਾਦ ਕੀ ਸੀ, ਕਿਉਂ ਗੱਲ ਧੱਕਾ ਮੁੱਕੀ ਤੱਕ ਪਹੁੰਚੀ, ਹੁਣ ਤੁਹਾਨੂੰ ਇਹ ਵੀ ਦੱਸ ਦਿੰਨੇ ਆ। ਜਾਣਕਾਰੀ ਮੁਤਾਬਕ ਚੰਡੀਗੜ੍ਹ ਵਿਖੇ ਇਮੀਗ੍ਰੇਸ਼ਨ ਕੰਪਨੀ ਖਿਲਾਫ ਇੱਕ ਸੰਸਥਾ ਵੱਲੋਂ ਕੁਝ ਨੌਜਵਾਨਾਂ ਵੱਲੋਂ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ ਗਿਆ ਸੀ। ਇਸ ਦੌਰਾਨ ਹੀ ਇਹ ਵਿਵਾਦ ਭਖਿਆ, ਜਿਸ ਦੇ ਚੱਲਦੇ ਹੀ ਪੁਲਿਸ ਮੁਲਾਜ਼ਮ ਤੇ ਸਿੱਖ ਨੌਜਵਾਨ ਦੇ ਥੱਪੜ ਮਾਰਨ ਦੇ ਇਲਜ਼ਾਮ ਲੱਗੇ ਨੇ, ਜਿਸ ਕਾਰਨ ਸਿੱਖ ਨੌਜਵਾਨ ਦੀ ਪੱਗ ਲੱਥਣ ਦਾ ਵੀ ਦਾਅਵਾ ਕੀਤਾ ਜਾ ਰਿਹਾ ਹੈ। ਆਖਰ ਕੀ ਇਲਜ਼ਾਮ ਇਹਨਾਂ ਪ੍ਰਦਰਸ਼ਨਕਾਰੀ ਨੌਜਵਾਨਾਂ ਵੱਲੋਂ ਲਗਾਏ ਗਏ ਨੇ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਇਮੀਗ੍ਰੇਸ਼ਨ ਮਾਫੀਆ ਨਾ ਜੀ, ਇਹਦੀਆਂ ਜੜ੍ਹਾਂ ਬਹੁਤ ਗਹਿਰੀਆਂ ਹੋ ਰਹੀਆਂ ਨੇ ਤੇ ਇਹ ਜਿੰਨੇ ਅਸੀਂ ਸਾਰੇ ਨੌਜਵਾਨ ਹੈ, ਸਾਰੇ ਅਸੀਂ ਪੀੜਿਤ ਹਾਂ ਜੀ। ਸਾਡੇ ਨਾਲ ਇਮੀਗ੍ਰੇਸ਼ਨਾਂ ਦੇ ਦੁਆਰਾ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਕਰੀ ਗਈ ਹੈ। ਅਸੀਂ ਆ ਚੌਂਤੀ ਸੈਕਟਰ ਦੇ ਵਿੱਚ can visa ਦੇ ਨਾਮ ਤੋਂ ਇੱਕ ਇਮੀਗ੍ਰੇਸ਼ਨ ਹੈ, ਅਸੀਂ ਉੱਥੇ ਗਏ ਸੀ ਜੀ। ਸਾਰੇ ਨੌਜਵਾਨ ਸਾਢੇ ਛੇ ਜਣਿਆਂ ਦੇ ਪੈਸੇ ਲੈਣੇ ਸੀ ਜੀ ਅਸੀਂ ਉੱਥੋਂ। ਅਸੀਂ ਪਹਿਲਾਂ ਵੀ ਉਹਨਾਂ ਕੋਲ ਇੱਕ ਦੋ ਵਾਰੀ ਗਏ, ਸਾਨੂੰ ਉਹਨਾਂ ਨੇ ਚੈੱਕ ਦਿੱਤੇ ਜੀ ਤਿੰਨ ਮਹੀਨੇ ਪਹਿਲਾਂ, ਤੇ ਅਸੀਂ ਜਦੋਂ ਚੈੱਕ ਲਾਏ ਸਰ, ਉਹ ਚੈੱਕ ਬਾਉਂਸ ਹੋ ਗਏ ਜੀ। ਅਸੀਂ ਅੱਜ ਉਹਨਾਂ ਕੋਲੇ ਫੇਰ ਗਏ ਸ਼ਾਂਤ ਪੀਸਫੁਲੀ, ਅਸੀਂ ਉਹਨਾਂ ਦੇ ਗੇਟ ਸਾਰੇ ਜਾਏ ਜਾ ਕੇ ਸੀਗਾ ਜੀ ਸਾਡੀ ਸੁਣੋ। ਜਦੋਂ ਉਹਨਾਂ ਨੇ ਨਹੀਂ ਸੁਣੀ, ਅਸੀਂ ਉਹਨਾਂ ਦੇ ਗੇਟ 'ਚ ਬੈਠ ਗਏ ਜੀ। ਸਾਡੀ ਅਸੀਂ ਇੱਕ ਘੰਟਾ ਤੱਕ ਉੱਥੇ ਬੈਠ ਰਹੇ ਪੀਸਫੁਲੀ। ਸਾਡੇ ਕੋਲ ਜੀ ਪੂਰਾ ਵੀਡੀਓ ਪ੍ਰੂਫ, ਉਹਨਾਂ ਦੇ ਵੀ ਕੈਮਰੇ ਲੱਗੇ ਆ।
ਉਹਨਾਂ ਨੇ ਕਿਹਾ ਵੀ ਅੱਜ ਤੇ ਖੜੇ ਨਹੀਂ। ਉਹਨਾਂ ਨੇ ਕੀ ਕਰਿਆ? ਪਹਿਲਾਂ ਤਾਂ ਜੀ ਸਾਡੇ ਕੋਲੇ ਕਈ ਦਬੰਗਾਂ ਤੋਂ ਫੋਨ ਕਰੇ ਜੋ ਇੱਥੋਂ ਦੇ ਹੈਗੇ, ਸਾਡੇ ਕੋਲ ਉਹਨਾਂ ਦੇ ਰਿਕਾਰਡ ਹੈ ਜੀ, ਉਹਨਾਂ ਦੀ ਸਕਰੀਨ ਰਿਕਾਰਡਿੰਗ ਵੀ ਹੈਗਾ, ਰਿਕਾਰਡਿੰਗ ਵੀ ਹੈਗਾ। ਉਸ ਤੋਂ ਬਾਅਦ ਜਦੋਂ ਅਸੀਂ ਉਹਨਾਂ ਤੋਂ ਵੀ ਨਹੀਂ ਡਰੇ ਦਬੰਗਾਂ ਤੋਂ, ਉਹਨਾਂ ਨੇ ਕੀ ਕਰਿਆ? ਇੱਥੋਂ ਤਿੰਨ ਪੁਲਿਸ ਮੁਲਾਜ਼ਮ ਜਾਂਦੇ ਜੀ, ਨਰੇਸ਼ ਕੁਮਾਰ, ਮਨੋਜ ਕੁਮਾਰ, ਇੱਕ ਗੁਰਪ੍ਰੀਤ ਸਿੰਘ ਏਐਸਆਈ ਹੈ, ਇੱਕ ਕੋਈ ਹੋਰ ਹੈ ਜੀ। ਇਹ ਜਦੋਂ ਸਾਡੇ ਜਾਂਦੇ ਜਾਂਦੇ ਹੀ ਇਹ ਮਤਲਬ ਜੀ ਸਾਡੇ ਨਾਲ ਇਹੋ ਜਿਹਾ ਵਿਵਹਾਰ ਕਰਦੇ ਜਿਵੇਂ ਅਸੀਂ ਕੋਈ ਨਾ ਆਤੰਕਵਾਦੀ ਹਾਂ ਜੀ। ਅਸੀਂ ਕਾਫੀ ਲੋਕ ਸੀ, ਲਗਭਗ ਸੱਤਰ ਅੱਸੀ ਲੋਕ ਸੀ। ਇਹਨਾਂ ਨੇ ਸੱਤਰ ਅੱਸੀ ਲੋਕਾਂ ਦੇ ਵਿੱਚ ਦੇਖੋ ਜੀ, ਜਿਵੇਂ ਹੁਣ ਮੈਂ, ਮੇਰੇ ਸਿਰ ਤੇ ਪੱਗ ਨਹੀਂ ਗੀ ਜੀ, ਐਸ ਨੌਜਵਾਨ ਦੇ ਸਿਰ ਤੇ ਪੱਗ ਸੀ। ਉਹਨਾਂ ਨੇ ਕਿਹਾ ਜੀ ਜਿਹੜੇ ਸਿੱਖ ਨੌਜਵਾਨ ਇਹ ਬਹੁਤ ਮਜ਼ਬੂਤ ਹੈ, ਇਹ ਡਰਦੇ ਨਹੀਂ। ਇਹਨੇ ਕਿਹਾ ਜਦੋਂ ਇੱਕ ਸਿੱਖ ਜੋ ਨੌਜਵਾਨ ਤੇ ਹਮਲਾ ਕਰਾਂਗੇ, ਦੂਸਰੇ ਭੱਜ ਜਾਣਗੇ ਡਰ ਕੇ। ਇਹ ਨਰੇਸ਼ ਕੁਮਾਰ, ਮਨੋਜ ਕੁਮਾਰ ਤੇ ਗੁਰਪ੍ਰੀਤ ਸਿੰਘ ਕੀ ਕਰਦੇ, ਵੀਡੀਓ ਪ੍ਰੂਫ ਹੈ ਜੀ, ਉਹ ਇਹਦੀ ਪੱਗ ਤੇ ਸਿੱਧਾ ਅਟੈਕ ਕਰਦੇ, ਇਹਦੀ ਪੱਗ ਡਿੱਗ ਪੈਂਦੀ ਹੈ। ਪੱਗ ਡਿੱਗਣ ਦੇ ਬਾਵਜੂਦ ਅਸੀਂ ਨਰੇਸ਼ ਕੁਮਾਰ ਨੂੰ ਕਹਿੰਦੇ ਵੀ ਇਹ ਇੱਕ ਧਰਮ ਨੂੰ ਤੂੰ ਠੇਸ ਪਹੁੰਚਾ ਰਿਹਾ, ਇੱਕ ਵਿਸ਼ੇਸ਼ ਧਰਮ ਦੇ ਲੋਕਾਂ ਨੂੰ ਟਾਰਗੇਟ ਕਰ ਰਹੇ ਆ, ਅਸੀਂ ਇਹ ਨਹੀਂ ਹੋਣੇ ਦੇਣਾ। ਉਸ ਤੋਂ ਬਾਅਦ ਵੀ ਜੋ ਥੱਪੜ ਮਾਰਨ ਨੂੰ ਬੰਦ ਨਹੀਂ ਕਰ ਰਿਹਾ, ਜਿਹਦੀ ਵੀਡੀਓਗ੍ਰਾਫੀ ਹੈ, ਤੇ ਉੱਥੇ ਵਿੱਚ ਜਿਹੜੇ ਕੈਨ ਵੀਜੇ ਵਾਲੇ ਨੇ ਚੌਂਤੀ ਸੈਕਟਰ ਵਾਲੇ, ਉਹ ਵੀ ਸਾਡੇ ਨਾਲ ਥੱਪੜ ਮੁੱਕੀ ਕਰਦੇ ਆ, ਉਹਦੀ ਵੀ ਵੀਡੀਓਗ੍ਰਾਫੀ ਹੈ। ਉਸ ਤੋਂ ਬਾਅਦ ਪੁਲਿਸ ਸਾਨੂੰ ਤਾਂ ਲੈ ਆਉਂਦੀ ਇੱਥੇ, ਪਰ ਜਿਹੜੇ ਉਹ ਵੀਜੇ ਵਾਲੇ ਉਹਨਾਂ ਨੂੰ ਨਹੀਂ ਲਿਆਉਂਦੇ, ਉਹ ਆਪਦੀਆਂ ਗੱਡੀਆਂ ਤੇ ਆਉਂਦੇ ਚੜ੍ਹ ਕੇ। ਫਿਰ ਪੁਲਿਸ ਕਹਿੰਦੀ ਜੀ ਤੁਸੀਂ ਦਰਖਾਸਤਾਂ ਦਿੱਤੀਆਂ ਸੀ, ਨੌ ਦਰਖਾਸਤਾਂ ਇੱਕ ਉਸ ਇਮੀਗ੍ਰੇਸ਼ਨ ਦੀਆਂ ਦੇ ਰੱਖੀਆਂ, ਹੋਰ ਵੀ ਇਮੀਗ੍ਰੇਸ਼ਨ ਦੀਆਂ ਅਸੀਂ ਇੱਥੇ ਚੌਂਤੀ ਸੈਕਟਰ 'ਚ ਦਰਖਾਸਤ ਦੇ ਰੱਖੀ ਹੈ, ਪਰ ਕੋਈ ਕਾਰਵਾਈ ਨਹੀਂ ਹੋਈ ਜੀ। ਜਦੋਂ ਅਸੀਂ ਉੱਥੋਂ ਚੱਲਣ ਲੱਗੇ ਸੀ, ਬਾਈ ਭਾਨਾ ਸਿੱਧੂ ਨਾਲ ਵੀ ਕੰਟੈਕਟ ਕਰਿਆ, ਉਹਨਾਂ ਨੇ ਕਿਹਾ ਜੀ ਇਹਨਾਂ ਨੇ ਬਹੁਤ ਗਲਤ ਕਰਿਆ। ਉਹਨਾਂ ਨੇ ਵੀ ਇਹਨਾਂ ਨੂੰ ਗੱਲ ਕਰਿਆ, ਇਹਨਾਂ ਨੇ ਕਿਹਾ ਜੀ ਗਲਤੀ ਹੋ ਗਈ। ਹੁਣ ਅਸੀਂ ਇੱਥੇ ਐਸਐਚਓ ਸਾਹਿਬ ਨਾਲ ਮੇਰੇ ਡੀਵਾਈਐਸਪੀ ਵੀ ਪਹੁੰਚੇ ਹੋਏ ਆ, ਨਿਹੰਗ ਸਿੰਘ ਬਾਬਾ ਜੀ ਵੀ ਸਾਡੇ ਪਹੁੰਚੇ। ਇਹਨਾਂ ਨੇ ਸਾਡੀ ਬੜੀ ਮਜ਼ਬੂਤੀ ਨਾਲ ਪੈਰਵੀ ਕਰੀ। ਜਦੋਂ ਬਾਬਾ ਜੀ ਨੂੰ ਪਤਾ ਲੱਗਿਆ ਵੀ ਨੌਜਵਾਨਾਂ ਨਾਲ ਧੱਕਾ ਹੋ ਰਿਹਾ, ਇਹਨਾਂ ਨੇ ਕਿਹਾ ਤੁਸੀਂ ਸਾਡੇ ਭਰਾ ਹੋ, ਅਸੀਂ ਤੁਹਾਡੇ ਨਾਲ ਖੜੇ। ਅਸੀਂ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਣਦੀ ਕਾਰਵਾਈ ਤੇ ਨਹੀਂ ਆ ਰਹੀ ਜੀ, ਉਹ ਤਾਂ ਸਿਰਫ ਆਪਦੇ ਮੁਲਾਜ਼ਮ ਦਾ ਬਚਾਅ ਕਰ ਰਹੀ ਹੈ ਤੇ ਸਾਨੂੰ ਕਹਿ ਰਹੀ ਹੈ ਤੁਸੀਂ ਇੱਥੇ ਹੋਣਾ ਜੀ। ਅਸੀਂ ਕਿਹਾ ਜੀ ਤੁਹਾਡੇ ਕੋਲ ਕਿੰਨੀਆਂ ਦਰਖਾਸਤਾਂ, ਸਾਡੇ ਕੋਲ ਪ੍ਰੂਫ ਹੈ, ਤੁਸੀਂ ਉਹ ਤੇ ਕਾਰਵਾਈ ਕਰਦੇ ਨਹੀਂ ਜੀ।
ਪ੍ਰਦਰਸ਼ਨਕਾਰੀ ਇਹਨਾਂ ਨੌਜਵਾਨਾਂ ਦਾ ਇਲਜ਼ਾਮ ਹੈ ਕਿ ਇਮੀਗ੍ਰੇਸ਼ਨ ਕੰਪਨੀ ਵੱਲੋਂ ਵਿਦੇਸ਼ ਭੇਜਣ ਦੇ ਨਾਮ ਤੇ ਉਹਨਾਂ ਨਾਲ ਠੱਗੀ ਮਾਰੀ ਗਈ ਸੀ, ਜਿਸ ਦੇ ਚੱਲਦੇ ਉਹਨਾਂ ਵੱਲੋਂ ਮੰਗਾਂ ਨੂੰ ਲੈ ਕੇ ਇਸ ਕੰਪਨੀ ਖਿਲਾਫ ਚੰਡੀਗੜ੍ਹ ਪਹੁੰਚ ਧਰਨਾ ਲਗਾਇਆ ਗਿਆ ਸੀ। ਇਹਨਾਂ ਨੌਜਵਾਨਾਂ ਦਾ ਕਹਿਣਾ ਹੈ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਉਹ ਸ਼ਾਂਤੀਪੂਰਵਕ ਤਰੀਕੇ ਨਾਲ ਧਰਨਾ ਦੇ ਰਹੇ ਸੀ, ਪਰ ਪੁਲਿਸ ਵੱਲੋਂ ਉਹਨਾਂ ਨਾਲ ਸ਼ਰੇਆਮ ਧੱਕਾ ਮੁੱਕੀ ਕੀਤੀ ਗਈ ਹੈ। ਪ੍ਰਦਰਸ਼ਨਕਾਰੀ ਨੌਜਵਾਨਾਂ ਵੱਲੋਂ ਗੰਭੀਰ ਇਲਜ਼ਾਮ ਇਹਨਾਂ ਪੁਲਿਸ ਮੁਲਾਜ਼ਮਾਂ ਤੇ ਲਗਾਏ ਜਾ ਰਹੇ ਨੇ। ਦੂਜੇ ਪਾਸੇ ਅਜੇ ਤੱਕ ਪੁਲਿਸ ਦਾ ਇਸ ਮਾਮਲੇ ਨੂੰ ਲੈ ਕੇ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਇਸ ਮਾਮਲੇ 'ਚ ਅੱਗੇ ਕੀ ਐਕਸ਼ਨ ਲੈਂਦੀ ਹੈ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਪੱਗ ਉਤਾਰਨ ਵਾਲੀ ਇਹ ਵੀਡੀਓ ਲਗਾਤਾਰ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਕਾਰਨ ਸਿੱਖ ਭਾਈਚਾਰੇ 'ਚ ਪ੍ਰਸ਼ਾਸਨ ਪ੍ਰਤੀ ਰੋਸ ਦੀ ਲਹਿਰ ਪਾਈ ਜਾ ਰਹੀ ਹੈ ਅਤੇ ਇਹਨਾਂ ਪੁਲਿਸ ਮੁਲਾਜ਼ਮਾਂ ਖਿਲਾਫ ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ। Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।